ਉਹ
ਉਹ
ਕੁਆਲਿਟੀ ਸਹੀ ਲੱਗੀ ਤੇ।
SHAHRUKH KHAN ਆਪਣੇ ਟਾਈਮ ਦਾ ਵਲੈਂਟ, ਉਹ ਤੇਰੀ ਨੂੰ ਹੈ ਕਿਆ ਲੱਗ ਰਹਾ ਜੇ।
ਪਰ ਉੱਚੀ ਹੋਣੀ ਬੜੀ।
ਚੌਦਾਂ ਫੈਬ ਨੂੰ ਵੈਲੈਂਟਾਈਨ ਡੇ ਵਾਲੇ ਦਿਨ ਮੈਨੂੰ ਆ ਕਹਿੰਦਾ, ਭਰਾਵਾ ਸਹੇਲੀ ਨੂੰ ਮਿਲਣ ਨਾ ਚੱਲ ਜੀ। ਮੈਂ ਕਿਹਾ ਸਹੇਲੀ ਰਹਿ ਹੀ ਨਹੀਂ ਗਈ।
ਉੱਠ ਗਿਆ ਮੰਜੇ ਤੋਂ, ਤੇ ਫਿਰ ਮੇਰੀ ਕਿਹੜੀ ਔਕਾਤ, ਮੇਰੀ ਕੀ ਔਕਾਤ ਏ ਹੀਰ ਸਾਰੀ ਰਾਤ ਏ।
ਨਾ ਕਰੀ ਯਾਰ ਕਾਕਾ।
ਰਾਣੀ ਫਿਲਮ ਲੱਗੀ ਸੀ। ਆਏ ਮੰਮੀ, ਸੱਚੇ ਪਾਤਸ਼ਾਹ ਮਿਹਰ ਕਰਿਓ।
It's not a game, it's a rage thing.
Welcome back to our new vlog. ਨਵਾਂ ਦਿਨ ਨਵੀਂ ਸ਼ੁਰਦਾ, ਡੇ ਇੱਕ ਸੌ ਤਿਹੱਤਰ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਬਕਚੋਤੀ ਰੁਕਣੀ ਨਹੀਂ ਚਾਹੀਏ।
ਪੁੱਠੇ ਪਏ ਜੀ ਤਾਂ।
ਸੋ ਇਹ ਸੁਬਹ ਸੇ ਇੱਕ ਔਰ ਟਾਈਮ ਕਰ ਰਹਾ ਹੈ ਬਕਚੋਦੀ।
ਕੁਆਲਿਟੀ ਸਹੀ ਲੱਗੀ ਤੇ।
SHAHRUKH KHAN ਆਪਣੇ ਟਾਈਮ ਦਾ ਵਲੈਂਟ, ਉਹ ਤੇਰੀ ਨੂੰ ਹੈ ਕਿਆ ਲੱਗ ਰਹਾ ਜੇ।
ਪਰ ਉੱਚੀ ਹੋਣੀ ਬੜੀ।
ਅਰੇ ਭਾਈ ਸਾਹਿਬ,
ਸਹੀ ਨਹੀਂ ਲੱਗਦੀ ਵੀ। ਉੱਚ- ਉੱਚੀ ਉੱਚੀ ਕੀ ਨਾ ਬੜੀ। ਹਾਂ, ਉੱਚੀ ਨਾ ਬੜੀ।
ਕਾਲਰ ਸਿੱਧੀ ਕਰ ਲੈ। ਆਪਣੇ ਟਾਈਮ ਦਾ SHAHRUKH KHAN ਨਹੀਂ ਹੁੰਦਾ।
ਮੰਮਾ ਕਿਹੜੇ ਹੈਂਡਸ ਅਪ ਕਰਾਣੇ ਸਾਰੀ ਇੱਥੇ ਛੱਡੀ ਦੇ ਵਿੱਚ।
ਸ਼ਹੀਦਾਂ ਸਾਹਿਬ ਵਾਲੇ ਪਾਸੇ ਜਾ ਰਹੇ ਆ, ਪਰ ਅੱਜ ਰਸ਼ ਬੜਾ ਹੈਗਾ ਸੜਕਾਂ ਤੇ। ਪਤਾ ਨਹੀਂ ਅੱਜ I think ਨਾ ਰਵਿਦਾਸ ਜਯੰਤੀ ਸ਼ੋਭਾ ਯਾਤਰਾ ਨਿਕਲ ਰਹੀ ਹੈ ਉਹਨਾਂ ਦੀ, ਉਹਦੇ ਕਰਕੇ ਬਹੁਤ ਰਸ਼ ਹੈਗਾ, ਜਾਮ ਲੱਗਾ ਹੀ ਪਿਆ ਵਾ ਬਹੁਤ ਜ਼ਿਆਦਾ। ਤੁਹਾਨੂੰ ਦੱਸ ਦਈਏ, ਮੇਰਾ ਲੰਗੋਟੀਆ ਯਾਰ ਮਾਇਨ ਕਸ਼ਿਸ਼ ਬਾਹਰ ਚਲ ਗਿਆ ਸੀ, ਅੱਜ ਵਾਪਸ ਆਇਆ, ਮਿਲਿਆ ਮੈਨੂੰ ਰਸਤੇ 'ਚ, ਕਹਿੰਦਾ ਸਰਪ੍ਰਾਈਜ਼ ਹੈਗਾ ਸੀ ਤੇ ਇਸ ਕਰਕੇ ਤੇ ਕਿਸੇ ਨੂੰ ਨਹੀਂ ਦੱਸਿਆ। ਉਹਦੇ ਬ੍ਰਦਰ ਦਾ ਮੈਰਿਜ ਹੈ, ਉਹਦੇ ਬ੍ਰਦਰ ਦੀ ਚੌਦਾਂ ਫੈਬ ਨੂੰ ਵੈਲੈਂਟਾਈਨ ਡੇ ਵਾਲੇ ਦਿਨ ਮੈਨੂੰ ਆ ਕਹਿੰਦਾ, ਭਰਾਵਾ ਸਹੇਲੀ ਨੂੰ ਮਿਲਣ ਨਾ ਚੱਲ ਜੀ। ਮੈਂ ਕਿਹਾ ਸਹੇਲੀ ਰਹਿ ਹੀ ਨਹੀਂ ਗਈ। ਤੇ ਹੁਣ ਉਹਦੇ ਚੱਕਰ 'ਚ ਮੈਨੂੰ ਅੱਜ ਤੋਂ ਸ਼ੋਪਿੰਗ ਵੱਲ ਵੀ ਧਿਆਨ ਦੇਣਾ ਪੈਣਾ। ਚਲੋ ਵੇਖੋ, ਦਿਨ ਪਿੱਛੇ ਰਹਿ ਗਏ ਸਾਰੇ ਤਿੰਨ, ਕੰਮ ਹੋਏ ਨਾ ਔਖਾ, ਕਰਦੇ ਆ ਕੁਝ ਜੁਗਾੜ। ਕੱਲ ਜਿਹੜੀ ਚੈਨ ਲੱਥ ਗਈ ਸੀ ਨਾ, ਅੱਜ ਕਸਾ ਹੀ ਲਵਾਂ ਮੈਂ ਕਿਹਾ ਪਹਿਲੇ।
ਸੁਣ ਕੇ ਉਹਦੀ ਆਵਾਜ਼ ਸੁੱਤਾ ਰੱਬ ਉੱਠ ਗਿਆ ਮੰਜੇ ਤੋਂ, ਤੇ ਫਿਰ ਮੇਰੀ ਕਿਹੜੀ ਔਕਾਤ, ਮੇਰੀ ਕੀ ਔਕਾਤ ਏ ਹੀਰ ਸਾਰੀ ਰਾਤ ਏ।
ਕਿਆ ਬਾਤ ਏ, ਕਿਆ ਬਾਤ।
ਨਾ ਕਰੀ ਯਾਰ ਕਾਕਾ।
ਭਗਵਾਨ ਗਈ ਮੋਟਾ ਭੈਣ ਮੋਟਾ ਚੱਲਦਾ ਨਹੀਂ, ਉਹ ਮੋਟਾ ਚੱਲਦਾ ਨਹੀਂ ਹੋਏ।
ਉਹ
Happy birthday.
ਹੁਣੇ ਪਹੁੰਚਿਆ ਘਰ। ਪਹਿਲੇ ਤੇ ਪੀਣੇ ਉਹੀ ਕਾਲੀ ਗਾਂਜੀ। ਘਰਦਿਆਂ ਨੇ ਸੁੱਟੀ ਚਾਬੀ, ਚਾਬੀ ਵੱਜੀ ਮੇਰੀ ਇੱਥੇ। ਆਹ ਵੇਖੋ, ਇਹ ਆਹ ਜਗ੍ਹਾ ਤੇ ਨੀਲ ਪਾਤਾ। ਇੰਨੀ ਦਰਦ ਹੁੰਦੀ ਹੈ ਨਾ। ਤੀਜੀ ਮੰਜ਼ਿਲ ਤੋਂ ਸੁੱਟੀ ਹੈ, ਅੱਡੀ ਜ਼ੋਰ ਦੀ, ਅੱਡੀ ਜ਼ੋਰ ਦੀ। ਰੱਬਾ, ਬੰਦਾ ਕੀ ਕਰੇ, ਵਿਹਲਾ ਬੰਦਾ ਕੀ ਕਰੇ, ਸਮਝ ਨਹੀਂ ਆਂਦਾ ਕੀ ਕਰੇ। ਟਾਈਮ ਕਿੰਨਾ ਹੋ ਗਿਆ? ਸਾਢੇ ਸੱਤ ਟਾਈਮ ਹੋ ਰਿਹਾ ਤੇ ਰਜਾਈ ਲੈ ਕੇ ਯਾਰ ਹੁਣੀ ਆਰਾਮ ਨਾਲ ਲੰਮੇ ਪਏ ਹੋਏ ਆ। ਅੱਜ ਕੁਝ ਹੈਗਾ ਹੀ ਨਹੀਂ ਕਰਨ ਨੂੰ। ਇੱਕ ਦੋ ਕੰਮ ਹੀ ਉਹ ਕਰਕੇ ਉਸ ਤੋਂ ਬਾਅਦ ਟਾਈਮ ਨਹੀਂ ਲੱਗਾ। ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ, ਆ ਕੇ ਫਿਰ ਲੰਮੇ ਪੈ ਗਏ। ਪੁਰਾਣੀ ਫਿਲਮ ਲੱਗੀ ਸੀ। ਆਏ ਮੰਮੀ ਸੱਚੇ ਪਾਤਸ਼ਾਹ ਮਿਹਰ ਕਰਿਓ। ਫਿਲਮ ਲੱਗੀ ਸੀ ਕਭੀ ਖੁਸ਼ੀ ਕਭੀ ਗਮ, ਉਹ ਵੇਖਦਾ ਪਿਆ ਮੈਂ ਫੇਸਬੁੱਕ ਤੇ। ਪੰਗਾ ਇਹ ਪੈ ਗਿਆ ਕਿ ਹੁਣ ਡਰੈਸ ਕੋਡ ਕੀ ਪਾਇਆ ਜਾਵੇ। ਜਾਂ ਤੇ ਪਾਇਆ ਜਾਏਗਾ coat pant, three piece suit, ਤੇ ਜਾਂ ਬਣ ਕੇ ਜਾਇਆ ਜਾਏਗਾ ਪਾਰਟੀ ਵੇਅਰ। ਦੇਖੋ ਹੁਣ ਵਿਆਹ ਤੇ ਜਾਣਾ ਵੀ ਫਾਈਨਲ ਨਹੀਂ ਹੈਗਾ, ਜਾ ਪਾਵਾਂਗਾ ਕਿ ਨਹੀਂ ਪਾਵਾਂਗਾ, ਕਿ ਡਾਵਾਂਡੋਲ ਕਰਨਾ ਪੈਣਾ। ਚਲੋ ਇੰਜੋਏ ਕੀਤਾ ਤਾਂ ਵੀ ਲਾਈਕ ਕਰ ਦਿਓ, ਨਹੀਂ ਕੀਤਾ ਤਾਂ ਵੀ ਕਰੋ, ਠੀਕ ਹੈ। ਤੇ ਉੱਪਰੋਂ ਹੁਣ ਗੱਲ ਪੈ ਨਹੀਂ ਹੈ।